ਜ਼ਿਲ੍ਹਾ ਮੋਗਾ ਦੇ ਸਬ ਡਿਵੀਜ਼ਨ ਦੇ ਅਧੀਨ ਆਉਂਦੇ ਪਿੰਡ ਖਾਈ ਦੇ ਇੱਕ ਮੁੰਡੇ ਨੇ ਪਿੰਡ ਦਾ ਨਾਮ ਪੂਰੇ ਵਿਸ਼ਵ ਦੇ ਵਿੱਚ ਚਮਕਾ ਦਿੱਤਾ ਹੈ। ਤਾਂ ਦੱਸਦੇ ਕਿ ਨਵਦੀਪ ਸਿੰਘ ਦੇ ਪਿਤਾ ਗੁਰਪ੍ਰੀਤ ਸਿੰਘ, ਜੋ ਕਿ ਫੌਜ ਦੇ ਵਿੱਚ ਸੂਬੇਦਾਰ ਵਜੋਂ ਸੇਵਾ ਨਿਭਾ ਰਹੇ ਨੇ, ਤਾਂ ਨਵਦੀਪ ਸਿੰਘ ਦੇ ਪਿਤਾ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਨਵਦੀਪ ਸਿੰਘ ਜੋ ਕਿ ਬੀਟੈਕ ਦੀ ਦੂਸਰੇ ਸਾਲ ਪੜ੍ਹਾਈ ਕਰ ਰਿਹਾ ਹੈ, ਤਾਂ ਉੱਥੇ ਇਸਰੋ ਦੇ ਹੈਦਰਾਬਾਦ ਸੈਂਟਰ ਵਿਖੇ ਇਹਨਾਂ ਨੂੰ ਬੁਲਾਇਆ ਗਿਆ ਤੇ ਪਿਛਲੇ ਸਾਲ ਚੰਦਰਯਾਨ ਤਿੰਨ ਦੇ ਚੰਦਰ ਗ੍ਰਹਿ ਉੱਪਰ ਸਫਲ ਉਤਰਨ ਤੋਂ ਬਾਅਦ ਇਸਰੋ ਨੂੰ ਚੰਦਰਯਾਨ ਤਿੰਨ ਨੂੰ ਅੱਗੇ ਵਧਣ ਦੇ ਵਿੱਚ ਮੁਸ਼ਕਲ ਆ ਰਹੀ ਸੀ। ਤੇ ਇਸਰੋ ਕੋਲ ਤੇਰਾਂ ਤਰ੍ਹਾਂ ਦੀਆਂ ਰੁਕਾਵਟਾਂ ਸਨ ਜਿਨ੍ਹਾਂ ਦਾ ਚੰਦਰਯਾਨ ਤਿੰਨ ਨੂੰ ਸਾਹਮਣਾ ਕਰਨਾ ਪੈ ਰਿਹਾ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਪ੍ਰੋਜੈਕਟ ਜਿਸ ਦੇ ਨਾਲ ਚੰਦਰਯਾਨ ਅੱਗੇ ਵਧਣ ਦੇ ਵਿੱਚ ਆਉਣ ਵਾਲੀ ਰੁਕਾਵਟ ਆ ਰਹੀ ਸੀ, ਇਸ ਦਾ ਹੱਲ ਕਰਨ ਦਾ ਜ਼ਿੰਮਾ ਨਵਦੀਪ ਸਿੰਘ ਨੂੰ ਦਿੱਤਾ ਗਿਆ। ਤਾਂ ਨਵਦੀਪ ਸਿੰਘ ਦੇ ਵੱਲੋਂ ਆਪਣੀ ਪੜ੍ਹਾਈ ਦਾ, ਆਪਣੀ ਜਾਣਕਾਰੀ ਦੀ ਵਰਤੋਂ ਕਰਦੇ ਹੋਏ ਪ੍ਰੋਜੈਕਟ ਨੂੰ ਪੂਰਾ ਕਰ ਦਿੱਤਾ ਹੈ। ਤਾਂ ਚੰਦਰਯਾਨ ਜੋ ਕਦੇ ਕਿਸੇ ਪੱਥਰ ਨਾਲ ਟਕਰਾ ਕੇ ਰੁਕ ਜਾਂਦਾ ਸੀ, ਫਿਰ ਅੱਗੇ ਆਏ ਖੱਡੇ ਦੇ ਵਿੱਚ ਰੁਕ ਜਾਂਦਾ ਸੀ, ਜਿਸ ਦੇ ਨਾਲ ਉਸ ਦਾ ਕੰਮ ਰੁਕ ਜਾਂਦਾ ਸੀ। ਤਾਂ ਨਵਦੀਪ ਸਿੰਘ ਦੇ ਵੱਲੋਂ ਇੱਕ ਗਾਈਡ ਮੈਪ ਤਿਆਰ ਕੀਤਾ ਗਿਆ ਤੇ ਚੰਦਰਯਾਨ ਤਿੰਨ ਨੂੰ ਭੇਜਿਆ ਗਿਆ। ਤਾਂ ਉੱਥੇ ਨਵਦੀਪ ਸਿੰਘ ਦੇ ਵੱਲੋਂ ਤਿਆਰ ਕੀਤੇ ਗਏ ਪ੍ਰੋਜੈਕਟ ਦੇ ਨਾਲ ਚੰਦਰਯਾਨ ਤਿੰਨ ਉੱਤੇ ਇੱਕ ਟਰਾਇਲ ਸਫਲ ਹੋ ਗਿਆ। ਤਾਂ ਇਸਰੋ ਦੇ ਡਾਇਰੈਕਟਰ ਵੱਲੋਂ ਨਵਦੀਪ ਸਿੰਘ ਦੀ ਕੰਮ ਦੀ ਸ਼ਲਾਘਾ ਕੀਤੀ ਗਈ ਹੈ। ਤਾਂ ਨਵਦੀਪ ਦਾ ਨਾਮ ਸਨਮਾਨ ਕਰਨ ਦੇ ਲਈ ਉਹਨਾਂ ਨੂੰ ਭੇਜਿਆ ਗਿਆ। ਤਾਂ ਨਵਦੀਪ ਦੀ ਇਸ ਮਿਹਨਤ ਸਦਕਾ ਉਸ ਨੂੰ ਭਾਰਤ ਦੇ ਰਾਸ਼ਟਰਪਤੀ ਸ਼੍ਰੀਮਤੀ ਦ੍ਰੋਪਦੀ ਮੁਰਮੂ ਦੇ ਵੱਲੋਂ ਪੁਰਸਕਾਰ ਦੇ ਕੇ ਸਨਮਾਨਿਤ ਕੀਤਾ ਹੈ। ਤੇ ਇਹ ਪਲ ਸਾਡੇ ਲਈ, ਸਾਡੇ ਪਿੰਡ ਲਈ, ਸਾਡੇ ਪੰਜਾਬ ਲਈ ਤੇ ਪੂਰੇ ਭਾਰਤ ਦੇਸ਼ ਦੇ ਲਈ ਬਹੁਤ ਮਾਣ ਵਾਲੀ ਗੱਲ ਹੈ। ਤਾਂ ਨਵਦੀਪ ਨੇ ਪੂਰੇ ਵਿਸ਼ਵ ਦੇ ਵਿੱਚ ਭਾਈ ਖਾਈ ਪਿੰਡ ਦਾ ਨਾਮ ਚਮਕਾਇਆ ਹੈ ਤੇ ਸਿਖਰਾਂ ਤੇ ਪਹੁੰਚਾ ਦਿੱਤਾ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਤੱਕ ਪਹੁੰਚ ਕੀਤੀ। ਮੈਂ ਗੁਰਪ੍ਰੀਤ ਸਿੰਘ, ਬੱਚੇ ਦਾ ਪਿਤਾ। ਮੇਰਾ ਬੱਚਾ ਨਵਦੀਪ ਸਿੰਘ ਸਿੱਧੂ ਥਾਪੜ ਕਾਲਜ ਤੋਂ ਬੀਟੈਕ ਦੀ ਪੜ੍ਹਾਈ ਕਰ ਰਿਹਾ। ਉਹਦਾ ਸੈਕੰਡ ਈਅਰ ਖਤਮ ਹੋ ਗਿਆ। ਹੁਣ ਉਹ ਥੋੜੇ ਦਿਨ ਪਹਿਲਾਂ ਹੈਦਰਾਬਾਦ ਇਸਰੋ ਵੱਲੋਂ ਰੱਖੇ ਗਏ ਹੈਕਾਥੋਨ ਦੇ ਵਿੱਚ ਭਾਗ ਲੈਣ ਗਿਆ ਸੀ। ਉੱਥੇ ਇਸਰੋ ਨੇ ਇਹਨਾਂ ਨੂੰ ਕਈ ਸਾਰੀਆਂ ਪ੍ਰੋਬਲਮਾਂ ਦੱਸੀਆਂ ਸੀ। ਪਿਛਲੇ ਸਾਲ ਤੇਈ ਸਤੰਬਰ ਨੂੰ ਚੰਦਰਯਾਨ ਤਿੰਨ ਚੰਦ ਤੇ ਗਿਆ ਸੀ। ਉਹ ਜਦੋਂ ਚੰਦ ਤੇ ਪਹੁੰਚਿਆ, ਉਹਨੂੰ ਕਈ ਸੇ ਪ੍ਰਕਾਰ ਦੀਆਂ ਦਿੱਕਤਾਂ ਆਈਆਂ, ਜਿਵੇਂ ਕਿ ਉਹਨਾਂ ਕਿਸੇ ਖੱਡੇ ਦੇ ਵਿੱਚ ਰੁਕ ਜਾਣਾ, ਕਿਸੇ ਪੱਥਰ ਨਾਲ ਟਕਰਾ ਜਾਣਾ ਜਾਂ ਹੋਰ ਵੀ ਬਹੁਤ ਸਾਰੀਆਂ ਦਿੱਕਤਾਂ ਆਈਆਂ। ਇਸ ਪ੍ਰਕਾਰ ਦੀਆਂ ਤੇਰਾਂ ਪ੍ਰੋਬਲਮਾਂ ਇਸਰੋ ਵਾਲਿਆਂ ਨੇ ਰੱਖੀਆਂ ਸੀ ਪੂਰੇ ਸਟੂਡੈਂਟਾਂ ਦੇ ਸਾਹਮਣੇ। ਉਹਦੇ ਵਿੱਚੋਂ ਸਾਡੇ ਬੱਚੇ ਨੇ ਇੱਕ ਪ੍ਰੋਬਲਮ ਫੜੀ ਕਿ ਇਸਰੋ ਦਾ ਜਿਹੜਾ ਆਪਣਾ ਚੰਦਰਯਾਨ ਹੈ, ਉਹ ਪੱਥਰ ਨਾਲ ਨਾ ਟਕਰਾਵੇ ਜਾਂ ਕਿਸੇ ਖੱਡੇ 'ਚ ਨਾ ਫਸੇ। ਉਹਦੇ ਵਾਸਤੇ ਨੇ ਰਿਸਰਚ ਕੀਤੀ, ਕਾਫੀ ਜ਼ੋਰ ਲਾਇਆ ਤੇ ਇਹਦੇ ਦਿਮਾਗ ਦੇ ਵਿੱਚ ਇੱਕ ਚੀਜ਼ ਆਈ ਕਿ ਇਹ ਉਹਦੇ ਉਹਨੂੰ ਇੱਕ ਗਾਈਡ ਪਲਾਨ ਦਿੱਤਾ ਜਾਵੇ। ਇਹਨੇ ਆਪਣੇ ਕੰਪਿਊਟਰ ਤੇ ਇੱਕ ਪੂਰਾ ਚੰਦ ਬਣਾਇਆ, ਚੰਦ ਦਾ ਕਿੱਦਾਂ ਦਾ ਲੇਆਊਟ ਹੈ, ਚੰਦ ਨੂੰ ਪੂਰੇ ਨੂੰ ਆਪਣਾ ਲੇਆਊਟ ਬਣਾਇਆ ਔਰ ਉੱਥੇ ਕਿੱਥੇ ਖੱਡਾ ਹੈ, ਕਿੱਥੇ ਪੱਥਰ, ਕਿੱਥੇ ਟੋਆ, ਕਿੱਥੇ ਪਾਣੀ, ਉਹ ਸਾਰੀ ਚੀਜ਼ ਦੇਖੀ ਔਰ ਉਹ ਦੇਖ ਕੇ ਇੱਕ ਗਾਈਡ ਪਲਾਨ ਯਾਨੀ ਕਿ ਚੰਦਰਯਾਨ ਨੂੰ ਦੇਣ ਦਾ ਉਪਯੋਗ ਕੀਤਾ। ਯਾਨੀ ਕਿ ਆਪਾਂ ਥੱਲੇ ਬੈਠ ਕੇ, ਹੁਣ ਜਦੋਂ ਚੰਦਰਯਾਨ ਛੱਡਿਆ, ਉਹ ਥੱਲੇ ਬੈਠ ਕੇ ਉਹ ਯਾਨੀ ਕਿ ਇਸ ਤਰੀਕੇ ਨਾਲ ਚੰਦਰਯਾਨ ਨੂੰ ਗਾਈਡ ਕੀਤਾ ਜਾ ਸਕਦਾ ਹੈ ਕਿ ਉਹ ਕਿਸੇ ਖੱਡੇ 'ਚ ਨਾ ਫਸੇ ਜਾਂ ਪੱਥਰ ਨਾਲ ਨਾ ਟਕਰਾਵੇ। ਇਹ ਵੀ ਯਾਨੀ ਕਿ ਪੂਰੇ ਇਸਰੋ ਦੇ ਡਾਇਰੈਕਟਰ ਸਾਹਿਬ ਨੇ ਜਾਂ ਇਸਰੋ ਨੇ ਇਹਨੂੰ ਕਾਫੀ ਸਰਾਹਨਾ ਕੀਤੀ ਔਰ ਇਸੇ ਲਈ ਸਾਡੇ ਬੱਚੇ ਨੂੰ ਰਾਸ਼ਟਰਪਤੀ ਤੋਂ ਸਨਮਾਨ ਮਿਲਿਆ ਹੈ।
ਅੱਗੇ ਕੀ ਫਿਊਚਰ ਪਲੈਨਿੰਗ ਹੈ ਜੀ ਬੱਚੇ ਦੀਆਂ ਪੜ੍ਹਾਈ ਦੇ ਸੰਬੰਧ ਦੇ ਵਿੱਚ, ਜਾਂ ਉਹ ਕੀ ਕਿਸ ਫੀਲਡ ਦੇ ਵਿੱਚ ਜਾਣਾ ਚਾਹੁੰਦਾ ਹੈਗਾ, ਉਹਦੇ ਬਾਰੇ ਥੋੜਾ ਦੱਸੋ ਜੀ।
ਹਜੇ ਤੱਕ ਤਾਂ ਜੀ ਸਾਡਾ ਬੱਚਾ ਸੈਕੰਡ ਈਅਰ ਕੰਪਲੀਟ ਕੀਤੀ, ਦੋ ਸਾਲ ਦੀ ਪੜ੍ਹਾਈ ਪਈ ਹੈ, ਉਸ ਤੋਂ ਬਾਅਦ ਹਜੇ ਦੇਖਾਂਗੇ। ਹਜੇ ਉਹਨੂੰ ਕੋਈ ਪਲਾਨ ਨਹੀਂ ਕੀਤਾ ਕਿੱਥੇ ਜਾਣਾ। ਹਜੇ ਤਾਂ ਦੇਖੋ ਜਿੱਦਾਂ ਦਾ ਉਹਨੂੰ ਮੌਕਾ ਦੇਖਾਂਗੇ, ਚਾਰ ਸਾਲ ਕੰਪਲੀਟ ਕਰੂਗਾ, ਉਸ ਤੋਂ ਬਾਅਦ ਦੇਖਾਂਗੇ ਉਹ ਕਿੱਧਰ ਨੂੰ ਜਾਂਦਾ।